ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਬਾਬਾ ਜੀ ਜ਼ੋਰਾਵਰ ਸਿੰਘ ਜੀ, ਬਾਬਾ ਜੀ ਫਤਿਹ ਸਿੰਘ, ਇਹਨਾਂ ਨਿੱਕੀਆਂ ਜਿੰਦਾਂ ਦੇ ਵੱਡੇ ਸਾਕੇ ਅੱਜ ਆਪਾਂ ਫਿਰ ਕੁਰਬਾਨੀਆਂ ਯਾਦ ਕਰਦੇ ਹਾਂ। ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਬਾਅਦ ਸਰਸਾ ਦੇ ਕੰਢੇ ਤੇ ਘਸਮਾਣ ਦੀ ਜੰਗ ਹੋਈ। ਇਸ ਭਿਆਨਕ ਜੰਗ ਵਿੱਚ ਗੁਰੂ ਜੀ ਦਾ ਪਰਿਵਾਰ ਗੁਰੂ ਜੀ ਨਾਲੋਂ ਵਿਛੜ ਗਿਆ। ਵੱਡੇ ਸਾਹਿਬਜ਼ਾਦੇ, 40 ਕੁ ਸਿੰਘ ਤੇ ਗੁਰੂ ਸਾਹਿਬ ਜੀ ਸਰਸਾ ਨਦੀ ਪਾਰ ਕਰਕੇ ਚਮਕੌਰ ਸਾਹਿਬ ਪਹੁੰਚ ਗਏ। ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨਦੀ ਪਾਰ ਨਾ ਕਰ ਸਕੇ ਤੇ ਨਦੀ ਦੇ ਕਿਨਾਰੇ ਕਿਨਾਰੇ ਜੰਗਲ ਵੱਲ ਨੂੰ ਤੁਰ ਪਏ। ਉਹ ਰਾਤ ਉਹਨਾਂ ਨੇ ਕੰਮੂ ਮਾਸਕੀ ਦੇ ਘਰ ਬਿਤਾਈ। ਅਗਲੇ ਦਿਨ ਉਹਨਾਂ ਨੂੰ ਗੁਰੂ ਘਰ ਦਾ ਪੁਰਾਣਾ ਰਸੋਈਆ ਗੰਗੂ ਬ੍ਰਾਹਮਣ ਮਿਲਿਆ। ਉਹ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਆਪਣੇ ਘਰ ਪਿੰਡ ਖੇੜੀ ਲੈ ਗਿਆ। ਮਾਤਾ ਜੀ ਕੋਲ ਸੋਨੇ ਦੀਆਂ ਮੋਹਰਾਂ ਦੀ ਇੱਕ ਥੈਲੀ ਸੀ। ਉਸ ਨੂੰ ਦੇਖ ਕੇ ਗੰਗੂ ਦਾ ਮਨ ਬੇਈਮਾਨ ਹੋ ਗਿਆ। ਮੋਹਰਾਂ ਦੀ ਉਹ ਥੈਲੀ ਤੇ ਨਾਲੇ ਸਰਕਾਰ ਤੋਂ ਇਨਾਮ ਪ੍ਰਾਪਤ ਕਰਨ ਦੇ ਲਾਲਚ ਨਾਲ ਗੰਗੂ ਨੇ ਮਾਤਾ ਜੀ ਤੇ ਦੋਵੇਂ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਥਾਣੇ ਵਿੱਚ ਪਕੜਵਾ ਦਿੱਤਾ, ਜਿੱਥੋਂ ਉਹਨਾਂ ਨੂੰ ਸਰਹੰਦ ਦੇ ਨਵਾਬ ਦੇ ਹਵਾਲੇ ਕਰ ਦਿੱਤਾ ਗਿਆ। ਇਸ ਤਰ੍ਹਾਂ ਗੰਗੂ ਨੇ ਭਾਰੀ ਅਕਿਰਤ ਘਣਤਾ ਕਮਾ ਕੇ ਸਰਕਾਰ ਤੋਂ ਵੀ ਭਾਰੀ ਇਨਾਮ ਪ੍ਰਾਪਤ ਕੀਤਾ ਤੇ ਮਾਤਾ ਜੀ ਕੋਲ ਮੌਜੂਦ ਮੋਹਰਾਂ ਦੀ ਥੈਲੀ ਵੀ ਸਾਂਭ ਲਈ। ਸਰਹੰਦ ਦੇ ਨਵਾਬ ਨੇ ਬਜ਼ੁਰਗ ਮਾਤਾ ਗੁਜਰੀ ਜੀ ਤੇ ਮਾਸੂਮ ਸਾਹਿਬਜ਼ਾਦਿਆਂ ਨੂੰ ਉਹਨਾਂ ਦੇ ਸਿਦਕ ਤੋਂ ਡੁਲਾਉਣ ਦੇ ਲਈ ਉਹਨਾਂ ਤੇ ਜ਼ੁਲਮ ਢਹਾਉਂਦਿਆਂ ਹੋਇਆਂ ਉਹਨਾਂ ਨੂੰ ਪੋਹ ਦੀ ਕੜਾਕੇਦਾਰ ਠੰਡ ਦੇ ਵਿੱਚ ਕਿਲ੍ਹੇ ਦੇ ਠੰਡੇ ਬੁਰਜ ਵਿੱਚ ਕੈਦ ਕਰ ਦਿੱਤਾ। ਬਜ਼ੁਰਗਾਂ ਤੇ ਬੱਚਿਆਂ ਨੂੰ ਠੰਡ ਵੀ ਜ਼ਿਆਦਾ ਵਿਆਪਦੀ ਹੈ। ਬਜ਼ੁਰਗ ਮਾਤਾ ਜੀ ਤੇ ਮਾਸੂਮ ਸਾਹਿਬਜ਼ਾਦਿਆਂ ਨੇ ਹੱਡ ਚੀਰਵੀਂ ਕੜਾਕੇ ਦੀ ਠੰਡ ਵਿੱਚ ਪਰਮੇਸ਼ਰ ਦੇ ਨਾਮ ਦੇ ਆਸਰੇ ਰਾਤ ਬਿਤਾਈ ਤੇ ਆਪਣੇ ਸਿਦਕ ਨੂੰ ਡੋਲਣ ਨਾ ਦਿੱਤਾ। ਅਗਲੇ ਦਿਨ ਸਾਹਿਬਜ਼ਾਦਿਆਂ ਨੂੰ ਸੂਬੇ ਦੀ ਕਚਹਿਰੀ ਵਿੱਚ ਬੁਲਾਇਆ ਗਿਆ। ਮਾਤਾ ਜੀ ਨੇ ਮਾਸੂਮ ਪੋਤਿਆਂ ਨੂੰ ਪਿਆਰ ਦਿੰਦਿਆਂ ਤੋਰਿਆ ਤੇ ਕਿਹਾ, "ਸ਼ੇਰ ਪੁੱਤਰੋ, ਤੁਸੀਂ ਨਿਡਰ ਦਾਦੇ ਦੇ ਪੋਤੇ ਤੇ ਬਹਾਦਰ ਪਿਤਾ ਦੇ ਪੁੱਤਰ ਹੋ। ਵੇਖਿਓ, ਕਿਤੇ ਉਹਨਾਂ ਦੀ ਪੱਗ ਨੂੰ ਦਾਗ ਨਾ ਲੱਗ ਜਾਵੇ। ਮਾਤਾ ਨੂੰ ਪ੍ਰਵਾਨ ਕਰ ਲੈਣਾ।"
ਪਰ ਸਿੱਖੀ ਨੂੰ ਆਂਚ ਨਹੀਂ ਆਉਣ ਦੇਣੀ। ਦੋਹਾਂ ਸਾਹਿਬਜ਼ਾਦਿਆਂ ਨੇ ਹੱਥ ਜੋੜ ਕੇ ਤੇ ਮੱਥਾ ਟੇਕ ਕੇ ਮੁਸਕਰਾਉਂਦਿਆਂ ਹੋਇਆਂ ਕਿਹਾ, "ਦਾਦੀ ਮਾਂ ਜੀ, ਤੁਸੀਂ ਫ਼ਿਕਰ ਨਾ ਕਰੋ, ਸਾਨੂੰ ਸਿੱਖੀ ਜਾਨ ਤੋਂ ਜ਼ਿਆਦਾ ਪਿਆਰੀ ਹੈ। ਅਸੀਂ ਜ਼ਾਲਮਾਂ ਦੁਆਰਾ ਦਿੱਤਾ ਹਰ ਦੁੱਖ ਕਸ਼ਟ ਹੱਸਦੇ ਹੋਏ ਸਹਾਰ ਲਵਾਂਗੇ, ਪਰ ਸਿੱਖੀ ਅਸੂਲਾਂ ਤੋਂ ਇੱਕ ਕਦਮ ਵੀ ਪਿੱਛੇ ਨਹੀਂ ਹਟਾਂਗੇ।" ਜਦੋਂ ਸਾਹਿਬਜ਼ਾਦੇ ਨਵਾਬ ਦੀ ਕਚਹਿਰੀ ਵਿੱਚ ਪਹੁੰਚੇ ਤਾਂ ਅਹਿਲਕਾਰਾਂ ਨੇ ਸਾਹਿਬਜ਼ਾਦਿਆਂ ਨੂੰ ਵਜ਼ੀਰ ਅੱਗੇ ਝੁਕਾਉਣ ਲਈ ਇੱਕ ਚਾਲ ਚੱਲੀ। ਉਹਨਾਂ ਨੇ ਕਚਹਿਰੀ ਦਾ ਵੱਡਾ ਦਰਵਾਜ਼ਾ ਬੰਦ ਕਰ ਦਿੱਤਾ ਤੇ ਛੋਟੀ ਬਾਰੀ ਖੁੱਲ੍ਹੀ ਰੱਖੀ। ਸਾਹਿਬਜ਼ਾਦਿਆਂ ਵੱਡਾ ਦਰਵਾਜ਼ਾ ਬੰਦ ਦੇਖ ਕੇ ਸਾਜ਼ਿਸ਼ ਸਮਝ ਲਈ ਤੇ ਪਹਿਲਾਂ ਆਪਣੇ ਚਰਨ ਅੱਗੇ ਕੀਤੇ ਤੇ ਫਿਰ ਸੀਸ ਅੰਦਰ ਲੈ ਗਏ। ਅਹਿਲਕਾਰਾਂ ਕਿਹਾ, "ਝੁਕ ਕੇ ਸੂਬੇ ਨੂੰ ਸਲਾਮ ਕਰੋ।" ਦੋਹਾਂ ਸਾਹਿਬਜ਼ਾਦਿਆਂ ਨੇ ਸਲਾਮ ਕਰਨ ਦੀ ਬਜਾਏ ਇੱਕ ਦੂਜੇ ਨੂੰ ਗੱਜ ਕੇ ਫ਼ਤਿਹ ਬੁਲਾਈ। ਅਹਿਲਕਾਰਾਂ ਨੇ ਸਾਹਿਬਜ਼ਾਦਿਆਂ ਦੇ ਸਿਰ ਤਾਂ ਕੀ ਝੁਕਾਉਣੇ ਸਨ, ਸਗੋਂ ਉਹਨਾਂ ਦੇ ਸਿਰ ਸ਼ਰਮ ਨਾਲ ਝੁਕ ਗਏ। ਨਵਾਬ ਦਾ ਵਜ਼ੀਰ ਸੁੱਚਾ ਨੰਦ ਆਖਣ ਲੱਗਾ, "ਗੁਸਤਾਖ਼ ਬੱਚਿਓ, ਜੇ ਆਪਣਾ ਭਲਾ ਚਾਹੁੰਦੇ ਹੋ ਤਾਂ ਨਵਾਬ ਸਾਹਿਬ ਨੂੰ ਝੁਕ ਕੇ ਸਲਾਮ ਕਰੋ।" ਅੱਗੋਂ ਦੋਹਾਂ ਸਾਹਿਬਜ਼ਾਦਿਆਂ ਨੇ ਗੱਜ ਕੇ ਜਵਾਬ ਦਿੱਤਾ, "ਨਹੀਂ, ਸਾਡਾ ਇਹ ਸੀਸ ਗੁਰੂ ਤੇ ਅਕਾਲ ਪੁਰਖ ਤੋਂ ਬਿਨਾਂ ਕਿਸੇ ਹੋਰ ਅੱਗੇ ਨਹੀਂ ਝੁਕ ਸਕਦਾ। ਅਸੀਂ ਤਾਂ ਗੁਰੂ ਹੁਕਮਾਂ ਅਨੁਸਾਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੀ ਬੁਲਾਵਾਂਗੇ।" ਇਹ ਗੱਲ ਖ਼ਾਸ ਕਰਕੇ ਧਿਆਨ ਵਿੱਚ ਰੱਖਣ ਵਾਲੀ ਹੈ ਕਿ ਉਸ ਸਮੇਂ ਬਾਬਾ ਜ਼ੋਰਾਵਰ ਸਿੰਘ ਜੀ ਦੀ ਉਮਰ ਮਸਾਂ 8 ਕੁ ਸਾਲ ਦੀ ਸੀ ਤੇ ਬਾਬਾ ਫਤਿਹ ਸਿੰਘ ਜੀ ਸਿਰਫ਼ 6 ਸਾਲ ਦੇ ਸਨ। ਨਵਾਬ ਵਜ਼ੀਰ ਖਾਂ ਬੱਚਿਆਂ ਨੂੰ ਉਹਨਾਂ ਦੇ ਸਿੱਖੀ ਸਿਦਕ ਤੋਂ ਡੁਲਾ ਕੇ ਉਹਨਾਂ ਨੂੰ ਮੁਸਲਮਾਨ ਬਣਾਉਣ ਲਈ ਲਾਲਚ ਤੇ ਡਰਾਵੇ ਦਿੰਦਿਆਂ ਹੋਇਆਂ ਆਖਣ ਲੱਗਾ, "ਬੱਚਿਓ, ਤੁਹਾਡੇ ਮਾਸੂਮ ਚਿਹਰਿਆਂ 'ਤੇ ਮੈਨੂੰ ਤਰਸ ਆਉਂਦਾ ਹੈ। ਤੁਹਾਡੇ ਵੱਡੇ ਭਰਾ ਤੇ ਪਿਤਾ ਜੀ ਮਾਰੇ ਜਾ ਚੁੱਕੇ ਹਨ, ਪਰ ਜੇਕਰ ਤੁਸੀਂ ਚਾਹੋ ਤਾਂ ਆਪਣੀਆਂ ਜਾਨਾਂ ਬਚਾ ਸਕਦੇ ਹੋ। ਤੁਹਾਨੂੰ ਸ਼ਾਹੀ ਠਾਠ ਨਾਲ ਪਾਲਿਆ ਪੋਸਿਆ ਤੇ ਪੜ੍ਹਾਇਆ ਲਿਖਾਇਆ ਜਾਵੇਗਾ। ਤੁਹਾਡੇ ਵੱਡੇ ਹੋਣ 'ਤੇ ਤੁਹਾਨੂੰ ਸ਼ਾਹੀ ਘਰਾਣਿਆਂ ਦੇ ਵਿੱਚ ਵਿਆਹਿਆ ਜਾਵੇਗਾ।
ਤੁਹਾਡੇ ਨਾਂ 'ਤੇ ਜਗੀਰਾਂ ਲਾਈਆਂ ਜਾਣਗੀਆਂ, ਤੁਹਾਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤਾਂ ਦਿੱਤੀਆਂ ਜਾਣਗੀਆਂ। ਪਰ ਇਸ ਸਭ ਲਈ ਸ਼ਰਤ ਸਿਰਫ਼ ਇੱਕ ਹੀ ਹੈ, ਤੁਸੀਂ ਸਿੱਖੀ ਛੱਡ ਕੇ ਮੁਸਲਮਾਨ ਬਣਨਾ ਪ੍ਰਵਾਨ ਕਰ ਲਵੋ। ਜੇਕਰ ਤੁਸੀਂ ਅਜਿਹਾ ਕਰਨ ਤੋਂ ਇਨਕਾਰ ਕੀਤਾ ਤਾਂ ਤੁਹਾਨੂੰ ਬੜੀ ਭਿਆਨਕ ਤੇ ਦਰਦਨਾਕ ਮੌਤ ਮਾਰ ਦਿੱਤਾ ਜਾਵੇਗਾ। ਕਚਹਿਰੀ ਵਿੱਚ ਮੌਜੂਦ ਨਵਾਬ ਦੇ ਵਜ਼ੀਰ ਸੁੱਚਾ ਨੰਦ ਤੇ ਕਈਆਂ ਹੋਰਨਾਂ ਨੇ ਵੀ ਸਾਹਿਬਜ਼ਾਦਿਆਂ ਨੂੰ ਅਨੇਕਾਂ ਲਾਲਚ ਤੇ ਡਰਾਵੇ ਦਿੱਤੇ, ਪਰ ਸਾਹਿਬਜ਼ਾਦਿਆਂ ਨੇ ਉਹਨਾਂ ਦੇ ਸਭ ਲਾਲਚ ਠੁਕਰਾ ਕੇ ਅਤੇ ਮੌਤ ਦੇ ਡਰਾਵਿਆਂ ਤੋਂ ਬੇਝਿਜਕ ਹੋ ਕੇ ਕਿਹਾ, "ਸਾਨੂੰ ਸਿੱਖੀ ਆਪਣੀ ਜਾਨ ਨਾਲੋਂ ਜ਼ਿਆਦਾ ਪਿਆਰੀ ਹੈ। ਅਸੀਂ ਸਿੱਖੀ ਕਿਸੇ ਵੀ ਕੀਮਤ 'ਤੇ ਨਹੀਂ ਛੱਡ ਸਕਦੇ। ਤੁਸਾਂ ਜੋ ਕਰਨਾ ਹੈ ਕਰ ਲਵੋ।" ਸਾਹਿਬਜ਼ਾਦਿਆਂ ਨੂੰ ਹੋਰ ਕਸ਼ਟ ਦੇਣ ਲਈ, ਤਾਂ ਕਿ ਉਹ ਡੋਲ ਜਾਣ ਅਤੇ ਮੁਸਲਮਾਨ ਬਣਨਾ ਪ੍ਰਵਾਨ ਕਰ ਲੈਣ, ਉਹਨਾਂ ਨੂੰ ਫਿਰ ਠੰਡੇ ਬੁਰਜ ਵਿੱਚ ਕੈਦ ਕਰ ਦਿੱਤਾ। ਬੱਚਿਆਂ ਨੇ ਮਾਤਾ ਗੁਜਰੀ ਜੀ ਦੇ ਨਾਲ ਉਹਨਾਂ ਤੋਂ ਗੁਰੂ ਘਰ ਦੀਆਂ ਕਥਾ ਕਹਾਣੀਆਂ ਸੁਣਦਿਆਂ, ਠੁਰ-ਠੁਰ ਕਰਦਿਆਂ ਹੱਡ ਚੀਰਵੀਂ ਠੰਢ ਵਿੱਚ ਠੰਡੇ ਬੁਰਜ ਅੰਦਰ ਰਾਤ ਬਿਤਾਈ। ਮੋਤੀ ਮਹਿਰੇ ਗੁਰੂ ਸਾਹਿਬ ਜੀ ਦੇ ਇੱਕ ਸ਼ਰਧਾਲੂ ਨੇ ਸਿਪਾਹੀਆਂ ਨੂੰ ਲਾਲਚ ਦੇ ਕੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਜਾ ਕੇ ਦੁੱਧ ਪਿਆਇਆ। ਮਗਰੋਂ ਪਤਾ ਲੱਗਣ 'ਤੇ ਵਜ਼ੀਰ ਖਾਂ ਵੱਲੋਂ ਉਸ ਦੇ ਪੂਰੇ ਪਰਿਵਾਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਅਗਲੇ ਦਿਨ ਸਾਹਿਬਜ਼ਾਦਿਆਂ ਨੂੰ ਫਿਰ ਕਚਹਿਰੀ ਵਿੱਚ ਬੁਲਾਇਆ ਗਿਆ। ਬੱਚੇ ਦਾਦੀ ਮਾਂ ਦੀ ਅਸੀਸ ਲੈ ਕੇ ਕਚਹਿਰੀ ਵਿੱਚ ਪਹੁੰਚ ਗਏ ਤੇ ਜਾ ਕੇ ਫਿਰ ਗੱਜ ਕੇ ਫਤਿਹ ਬੁਲਾਈ। ਉਹੀ ਲਾਲਚ ਤੇ ਡਰਾਵਿਆਂ ਦੀ ਲੰਮੀ ਕਹਾਣੀ ਸਾਹਿਬਜ਼ਾਦਿਆਂ ਅੱਗੇ ਫਿਰ ਪੇਸ਼ ਕੀਤੀ ਗਈ, ਪਰ ਸਾਹਿਬਜ਼ਾਦਿਆਂ ਵੱਲੋਂ ਕੋਰਾ ਜਵਾਬ ਸੁਣ ਕੇ ਨਵਾਬ ਕ੍ਰੋਧ ਵਿੱਚ ਆ ਗਿਆ। ਉਸ ਨੇ ਕਾਜ਼ੀ ਨੂੰ ਬੱਚਿਆਂ ਲਈ ਮੌਤ ਦਾ ਫਤਵਾ ਸੁਣਾਉਣ ਦੇ ਲਈ ਕਿਹਾ। ਕਾਜ਼ੀ ਨੇ ਕਿਹਾ, "ਇਹਨਾਂ ਦੀ ਉਮਰ ਛੋਟੀ ਹੈ ਅਤੇ ਕੁਰਾਨ ਮਜੀਦ ਵਿੱਚ ਬੱਚਿਆਂ ਨੂੰ ਮਾਰਨਾ ਨਹੀਂ ਲਿਖਿਆ, ਸੋ ਛੱਡ ਦਿੱਤਾ ਜਾਵੇ।" ਵਜ਼ੀਰ ਖਾਂ ਨੇ ਛੱਡ ਦੇਣ ਦਾ ਹੁਕਮ ਦਿੱਤਾ, ਪਰ ਕੋਲੋਂ ਸੁੱਚਾ ਨੰਦ ਬੋਲ ਉੱਠਿਆ, "ਬੱਚਿਓ, ਜੇ ਤੁਹਾਨੂੰ ਛੱਡ ਦਿੱਤਾ ਗਿਆ ਤਾਂ ਤੁਸੀਂ ਕਿੱਥੇ ਜਾਓਗੇ?" ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਬੋਲੇ, "ਜਾਣਾ ਕਿੱਥੇ ਹੈ, ਜੰਗਲਾਂ ਵਿੱਚ ਜਾਵਾਂਗੇ, ਸਿੱਖਾਂ ਨੂੰ ਇਕੱਠੇ ਕਰਾਂਗੇ, ਤੁਹਾਡੇ ਖ਼ਿਲਾਫ਼ ਆ ਕੇ ਲੜਾਂਗੇ।" ਸੁੱਚਾ ਨੰਦ ਬੋਲਿਆ, "ਤੁਹਾਡੇ ਪਿਤਾ ਜੀ ਸ਼ਹੀਦ ਹੋ ਗਏ ਹਨ, ਤੁਸੀਂ ਫਿਰ ਫੜੇ ਜਾਓਗੇ, ਪਰ ਅਸੀਂ ਤੁਹਾਨੂੰ ਫਿਰ ਛੱਡ ਦਿਆਂਗੇ, ਤੁਸੀਂ ਫਿਰ ਕੀ ਕਰੋਗੇ?" ਸਾਹਿਬਜ਼ਾਦਿਆਂ ਫਿਰ ਜਵਾਬ ਦਿੱਤਾ, "ਅਸੀਂ ਫਿਰ ਸਿੰਘਾਂ ਨੂੰ ਇਕੱਠਾ ਕਰਕੇ ਲੜਾਂਗੇ।" ਸੁੱਚਾ ਨੰਦ ਬੋਲਿਆ, "ਤੁਸੀਂ ਫਿਰ ਫੜੇ ਜਾਓਗੇ।" ਦੋਵੇਂ ਸਾਹਿਬਜ਼ਾਦਿਆਂ ਨੇ ਗਰਜ ਕੇ ਬੋਲੇ, "ਕੰਨ ਖੋਲ੍ਹ ਕੇ ਸੁਣ ਲੈ, ਜਦ ਤੱਕ ਅਸੀਂ ਸ਼ਹੀਦ ਨਹੀਂ ਹੋ ਜਾਂਦੇ ਤਾਂ ਤੁਹਾਡਾ ਜ਼ੁਲਮੀ ਰਾਜ ਖ਼ਤਮ ਨਹੀਂ ਕਰ ਦਿੰਦੇ, ਅਸੀਂ ਲੜਦੇ ਹੀ ਰਹਾਂਗੇ। ਸੁੱਚਾ ਨੰਦ ਉਸ ਵੇਲੇ ਬੋਲਿਆ, "ਸੁਣੋ, ਸੱਪ ਦੇ ਬੱਚੇ ਕੀ ਕਹਿ ਰਹੇ ਹਨ। ਸੱਪ ਦੇ ਬੱਚੇ ਸਪੋਲੀਏ ਹਨ, ਸ਼ਹੀਦ ਕਰ ਦੇਣੇ ਚਾਹੀਦੇ ਹਨ।" ਵਜ਼ੀਰ ਦੇ ਹੁਕਮ 'ਤੇ ਕਾਜ਼ੀ ਦੇ ਫ਼ਤਵੇ ਅਨੁਸਾਰ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦੇਣ ਦਾ ਹੁਕਮ ਦੇ ਦਿੱਤਾ ਗਿਆ। ਵਜ਼ੀਰ ਖਾਂ ਨੇ ਸਾਹਿਬਜ਼ਾਦਿਆਂ ਨੂੰ ਮਲੇਰਕੋਟਲੇ ਨਵਾਬ ਸ਼ੇਰ ਮੁਹੰਮਦ ਖਾਨ ਹਵਾਲੇ ਕਰ ਦੇਣ ਲਈ ਕਿਹਾ, ਤਾਂ ਕਿ ਉਹ ਉਹਨਾਂ ਨੂੰ ਸ਼ਹੀਦ ਕਰਕੇ ਆਪਣੇ ਭਰਾ ਦੀ ਮੌਤ ਦਾ ਬਦਲਾ ਲੈ ਸਕੇ। ਪਰ ਸ਼ੇਰ ਮੁਹੰਮਦ ਨੇ ਕਿਹਾ, "ਜੇ ਗੁਰੂ ਗੋਬਿੰਦ ਸਿੰਘ ਜੀ ਮਿਲ ਜਾਂਦੇ ਤਾਂ ਉਹਨਾਂ ਨਾਲ ਜੰਗ ਦੇ ਮੈਦਾਨ ਵਿੱਚ ਦੋ ਹੱਥ ਕਰਕੇ ਉਹਨਾਂ ਤੋਂ ਬਦਲਾ ਲੈਂਦਾ। ਇਹਨਾਂ ਮਾਸੂਮਾਂ 'ਤੇ ਹੱਥ ਉਠਾਉਣਾ ਕਾਇਰਤਾ ਹੈ, ਬਹਾਦਰੀ ਨਹੀਂ।" ਉਹ ਹਾਂ ਦਾ ਨਾਅਰਾ ਮਾਰ ਕੇ ਉੱਥੋਂ ਚਲਾ ਗਿਆ। ਹੁਣ ਇੱਕ ਅਜੀਬ ਖੇਡ ਇਹ ਬਣ ਗਈ ਕਿ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਨ ਵਾਲਾ ਕੋਈ ਨਾ ਮਿਲੇ। ਸਮਾਣੇ ਦੇ ਰਹਿਣ ਵਾਲੇ ਬਾਸਲ ਬੇਗ, ਜੋ ਦਿੱਲੀ ਦੇ ਸਰਕਾਰੀ ਜੱਲਾਦ ਸਨ, ਉਹਨਾਂ ਦਾ ਮੁਕੱਦਮਾ ਸਰਹੰਦ ਦੀ ਕਚਹਿਰੀ ਵਿੱਚ ਚੱਲ ਰਿਹਾ ਸੀ। ਉਹ ਆਪਸੀ ਪੇਸ਼ੀ 'ਤੇ ਆਏ ਹੋਏ ਸਨ। ਉਹਨਾਂ ਆਖਿਆ, "ਅਸੀਂ ਇਹਨਾਂ ਨੂੰ ਨੀਹਾਂ ਵਿੱਚ ਚਿਣਾ ਦੇਵਾਂਗੇ, ਜੇ ਮੁਕੱਦਮੇ ਦਾ ਫ਼ੈਸਲਾ ਸਾਡੇ ਹੱਕ ਵਿੱਚ ਕਰ ਦਿੱਤਾ ਜਾਵੇ।" ਵਜ਼ੀਰ ਖਾਂ ਨੇ ਫ਼ੈਸਲਾ ਉਹਨਾਂ ਦੇ ਹੱਕ ਵਿੱਚ ਸੁਣਾ ਕੇ ਬੱਚੇ ਉਹਨਾਂ ਦੇ ਹਵਾਲੇ ਕਰ ਦਿੱਤੇ। ਦੋਹਾਂ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਖੜ੍ਹੇ ਕਰਕੇ ਕੰਧ ਉਸਾਰਨੀ ਸ਼ੁਰੂ ਕਰ ਦਿੱਤੀ ਗਈ। ਦੋਹੀਂ ਪਾਸੀਂ ਸਿਪਾਹੀ ਹੱਥ ਵਿੱਚ ਨੰਗੀਆਂ ਤਲਵਾਰਾਂ ਲੈ ਕੇ ਤੇ ਕਾਜ਼ੀ ਹੱਥ ਵਿੱਚ ਕੁਰਾਨ ਲੈ ਕੇ ਖੜ੍ਹੇ ਸਨ, ਜੋ ਉਹਨਾਂ ਨੂੰ ਮੁਸਲਮਾਨ ਹੋਣ ਲਈ ਲਾਲਚ ਤੇ ਡਰਾਵੇ ਦੇ ਰਹੇ ਸਨ। ਚੁਫੇਰੇ ਖੜ੍ਹੇ ਲੋਕਾਂ ਦੇ ਦਿਲ ਦੇ ਵਿੱਚ ਭਿਆਨਕ ਦ੍ਰਿਸ਼ ਦੇਖ ਕੇ ਦਹਿਲ ਰਹੇ ਸਨ, ਪਰ ਦੋਵੇਂ ਸਾਹਿਬਜ਼ਾਦੇ ਅਡੋਲ ਖੜ੍ਹੇ ਸਨ। ਉਹਨਾਂ ਦੇ ਮੁਖੜੇ 'ਤੇ ਭੋਰਾ ਵੀ ਮੌਤ ਦਾ ਡਰ ਜਾਂ ਭੈਅ ਨਹੀਂ ਸੀ। ਉਹਨਾਂ ਦੇ ਚਿਹਰੇ ਰੱਬੀ ਨੂਰ ਦੇ ਨਾਲ ਦਗਮਗ ਕਰ ਰਹੇ ਸਨ। ਉਹ ਜਪੁਜੀ ਸਾਹਿਬ ਦਾ ਪਾਠ ਕਰ ਰਹੇ ਸਨ। ਜਦੋਂ ਕੰਧ ਮੋਢਿਆਂ ਤੱਕ ਪਹੁੰਚ ਗਈ ਤਾਂ ਕਾਜ਼ੀ ਨੇ ਸਾਹਿਬਜ਼ਾਦਿਆਂ ਨੂੰ ਕਿਹਾ, "ਤੁਹਾਨੂੰ ਆਖ਼ਰੀ ਮੌਕਾ ਦਿੱਤਾ ਜਾਂਦਾ ਹੈ, ਮੁਸਲਮਾਨ ਬਣਨਾ ਪ੍ਰਵਾਨ ਕਰ ਲਓ, ਨਹੀਂ ਤਾਂ ਬੁਰੀ ਮੌਤ ਮਾਰੇ ਜਾਵੋਗੇ।" ਅਜਿਹੀ ਦੁਖਦਾਈ ਸਥਿਤੀ ਵਿੱਚ ਵੀ ਸਾਹਿਬਜ਼ਾਦਿਆਂ ਦਾ ਜਵਾਬ ਸੀ, "ਅਸੀਂ ਆਪਣੇ ਈਮਾਨ ਤੋਂ ਨਹੀਂ ਡੋਲਾਂਗੇ, ਤੁਸੀਂ ਜੋ ਕਰਨਾ ਹੈ ਕਰ ਲਓ।" ਸਾਹਿਬਜ਼ਾਦਿਆਂ ਦਾ ਇਹ ਉੱਤਰ ਸੁਣ ਕੇ ਕਾਜ਼ੀ ਬੜਾ ਕ੍ਰੋਧਿਤ ਹੋਇਆ। ਉਸ ਦੀ ਹੈਰਾਨੀ ਦੀ ਕੋਈ ਹੱਦ ਨਹੀਂ ਸੀ। ਨਵਾਬ, ਕਾਜ਼ੀ ਤੇ ਅਹਿਲਕਾਰ ਬੜੇ ਸ਼ਰਮਿੰਦੇ ਵੀ ਸਨ। ਉਹ ਕਿਸੇ ਵੀ ਤਰੀਕੇ ਨਾਲ ਛੋਟੇ-ਛੋਟੇ ਬੱਚਿਆਂ ਨੂੰ ਉਹਨਾਂ ਦੇ ਸਿਦਕ ਤੋਂ ਨਹੀਂ ਡੁਲਾ ਸਕੇ। ਕੰਧ ਨੂੰ ਚਾਰੇ ਪਾਸਿਓਂ ਤੋਂ ਚੰਗੀ ਤਰ੍ਹਾਂ ਬੰਦ ਕਰ ਦਿੱਤਾ ਗਿਆ। ਥੋੜ੍ਹੇ ਚਿਰ ਬਾਅਦ ਕੰਧ ਡਿੱਗ ਗਈ। ਸਾਹਿਬਜ਼ਾਦੇ ਬੇਹੋਸ਼ ਸਨ। ਜੱਲਾਦਾਂ ਨੇ ਤਲਵਾਰਾਂ ਨਾਲ ਦੋਹਾਂ ਸਾਹਿਬਜ਼ਾਦਿਆਂ ਦੇ ਸਿਰ ਧੜ ਨਾਲੋਂ ਅਲੱਗ ਕਰ ਦਿੱਤੇ। ਇਸ ਤਰ੍ਹਾਂ ਦੋਵੇਂ ਸਾਹਿਬਜ਼ਾਦੇ ਸ਼ਹੀਦੀ ਪ੍ਰਾਪਤ ਕਰਕੇ ਪਿਤਾ ਪਰਮਾਤਮਾ ਦੀ ਗੋਦ ਵਿੱਚ ਜਾ ਬਿਰਾਜੇ। ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਖ਼ਬਰ ਸੁਣ ਕੇ ਮਾਤਾ ਗੁਜਰੀ ਜੀ ਨੇ ਸ਼ੁਕਰਾਨੇ ਭਾਵ ਵਿੱਚ ਪਰਮਾਤਮਾ ਅੱਗੇ ਅਰਦਾਸ ਕੀਤੀ, ਹੇ ਪ੍ਰਭੂ, ਤੇਰਾ ਸ਼ੁਕਰ ਹੈ ਕਿ ਬੱਚੇ ਧਰਮ ਵਿੱਚ ਪਰਪੱਕ ਰਹਿੰਦੇ ਹੋਏ ਆਪ ਜੀ ਦੇ ਚਰਨਾਂ ਵਿੱਚ ਜਾ ਬਿਰਾਜੇ ਹਨ। ਹੁਣ ਮੈਨੂੰ ਵੀ ਆਪਣੇ ਪਾਸ ਬੁਲਾ ਲਵੋ। ਇਹ ਕਹਿ ਕੇ ਉਹਨਾਂ ਨੇ ਮੱਥਾ ਟੇਕਿਆ ਤੇ ਉਹਨਾਂ ਦੀ ਆਤਮਾ ਪੰਜ ਭੂਤਕ ਸਰੀਰ ਦਾ ਤਿਆਗ ਕਰਕੇ ਪ੍ਰਭੂ ਵਿੱਚ ਅਭੇਦ ਹੋ ਗਈ। ਇਹ ਬੇਮਿਸਾਲ ਸ਼ਹੀਦੀ 13 ਪੋਹ ਸੰਮਤ 1761, 27 ਦਸੰਬਰ ਈਸਵੀ ਨੂੰ ਹੋਈ। ਟੋਡਰ ਮੱਲ ਨਾਂ ਦੇ ਇੱਕ ਜੌਹਰੀ, ਜੋ ਗੁਰੂ ਜੀ ਦਾ ਸ਼ਰਧਾਲੂ ਸੀ, ਨੇ ਖੜ੍ਹੇ ਰੁੱਖ ਸੋਨੇ ਦੀਆਂ ਮੋਹਰਾਂ ਉਸੇ ਥਾਂ ਵਿੱਚ ਵਿਛਾ ਕੇ ਜਿੰਨੇ ਥਾਂ ਵਿੱਚ ਸੰਸਕਾਰ ਹੋਣਾ ਸੀ, ਉਹ ਥਾਂ ਖਰੀਦ ਕੇ ਉੱਥੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਦਾ ਸੰਸਕਾਰ ਕੀਤਾ। ਇਸ ਲਈ ਇਸ ਜਗ੍ਹਾ ਨੂੰ ਸੰਸਾਰ ਦੀ ਸਭ ਤੋਂ ਮਹਿੰਗੀ ਜਗ੍ਹਾ ਆਖਿਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।